ਪਹਿਲਾ ਰਿਸ਼ਤਾ ਕੁੜੀ ਦਾ ਪਰਿਵਾਰ ਦੇ ਨੰਬਰ ਸਮੇਤ ਨੋਟ ਕਰੋ। ਅਸੀਂ ਜਿੰਨੇ ਵੀ ਰਿਸ਼ਤੇ ਪਾਵਾਂਗੇ, 22 ਰਿਸ਼ਤੇ ਅੱਜ ਦੇ, ਸਾਰੇ ਪਰਿਵਾਰ ਦੇ ਨੰਬਰ ਸਮੇਤ ਨੇ। ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਪਤਾ BAthinda ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕਮਰਸ ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਦੰਦੀਵਾਲ, ਡੇਟ ਆਫ ਬਰਥ 2002 ਦਾ ਕੁੜੀ ਦਾ। ਕੰਮ ਪਲੱਸ 2 ਤੋਂ ਬਾਅਦ ਘਰ ਨੇ। ਮੁੰਡਾ Canada, ਆਸਟ੍ਰੇਲੀਆ, USA ਜਾਂ ਯੂਕੇ ਹੋਵੇ। 9417285324 ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਕੁੜੀ ਦਮਾਲਾ ਬੰਨ੍ਹਦੀ ਹੈ ਜੀ, ਅੰਮ੍ਰਿਤ ਕੁੜੀ ਦਾ ਛਕਿਆ ਹੋਇਆ ਅਤੇ ਮੁੰਡਾ ਵੀ ਇਹਨਾਂ ਨੂੰ ਅੰਮ੍ਰਿਤਧਾਰੀ ਚਾਹੀਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਚੀਜ਼ ਛੋਟੀ ਜਿਹੀ ਬੇਨਤੀ ਹੈ ਕਿ ਹੇਠਾਂ ਜੋ ਪੀਲੀ ਪੱਟੀ 'ਚ ਨੰਬਰ ਹੈ, ਇਹ ਸਾਡਾ ਨੰਬਰ ਹੈ। ਹਰੇਕ ਐਡ ਦੇ ਵਿੱਚ ਥੱਲੇ ਸ਼ੋਅ ਹੋਏਗਾ। ਜਿਨ੍ਹਾਂ ਨੇ ਐਡ ਪਵਾਉਣੀ ਹੈ, ਪੀਲੀ ਪੱਟੀ ਵਾਲੇ ਨੰਬਰ 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿੱਤਾ ਜਾਏਗਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1367, ਨਾਮ ਸਿੰਘ, ਪਤਾ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ ਬਿਲਡਰ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਦੋ ਮੈਰਿਡ ਆ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਬੋਪਾ ਰਾਏ। 14/3/2000 ਦਾ ਡੇਟ ਆਫ ਬਰਥ ਹੈ ਜੀ। 10 ਮਾਰਚ ਨੂੰ Canada ਜਾਣਾ ਸਟੱਡੀ ਵੀਜ਼ੇ 'ਤੇ। ਫੇਰ ਨੋਟ ਕੀਤਾ ਜਾਵੇ, ਅੱਜ 3 ਮਾਰਚ ਹੋ ਗਈ, 10 ਮਾਰਚ ਨੂੰ Canada ਜਾਣਾ ਸਟੱਡੀ ਵੀਜ਼ੇ 'ਤੇ, ਖਰਚਾ ਕਰਨ ਵਾਲੀ ਕੁੜੀ ਚਾਹੀਦੀ ਹੈ। 8699346865 ਪਰਿਵਾਰ ਦਾ ਨੰਬਰ ਹੈ। ਜਿਨ੍ਹਾਂ ਨੇ ਕੁੜੀ ਨੇ ਬਾਹਰ ਜਾਣ ਦੀ ਜਿਹੜੀ ਚਾਹਵਾਨ ਨੇ, ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ, ਕਿਉਂਕਿ 8-10 ਦਿਨ ਰਹਿੰਦੇ ਆ। 8699346865। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1349, ਨਾਮ ਕੌਰ, ਪਤਾ ਗੁਰਦਾਸਪੁਰ ਤੋਂ, ਕੁੜੀ ਦਾ ਰਿਸ਼ਤਾ ਜੀ। ਪੜ੍ਹਾਈ ਪਲੱਸ 2, GNM nursing ਕੀਤੀ ਹੋਈ ਹੈ। ਬਹੁਤ ਜਣਿਆਂ ਦੀ ਡਿਮਾਂਡ ਹੁੰਦੀ ਆ ਬਾਹਰ ਵਾਲਿਆਂ ਦੀ ਕਿ GNM nursing ਕੀਤੀ ਹੋਵੇ, ਅਤੇ ਬਾਕੀ ਕੁੜੀ ਪਲੱਸ 2 ਦੇ ਨਾਲ GNM ਕੀਤੀ ਹੋਈ ਹੈ ਅਤੇ ਇੱਕ ਭਰਾ ਇੱਕ ਭੈਣ ਹੈ, ਭਰਾ ਇੱਕ ਮੈਰਿਡ ਹੈ, New Zealand ਹੈ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ ਹੈ ਜੀ, ਗੋਤ ਘੁੰਮਣ ਹੈ। 26/3/99 ਦਾ ਡੇਟ ਆਫ ਬਰਥ ਹੈ। ਕੰਮ ਸਟਾਫ ਨਰਸ ਹੈ ਕੁੜੀ। ਕੁੜੀ ਤਲਾਕਸ਼ੁਦਾ, ਇੱਕ ਬੱਚਾ, NRI ਮੁੰਡਾ ਚਾਹੀਦਾ, USA, Canada, Australia, New Zealand। ਅਤੇ ਬਾਕੀ 9878603359 ਪਰਿਵਾਰ, ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1350, ਨਾਮ ਸਿੰਘ, ਪਤਾ Barnala ਤੋਂ ਬਿਲੋਂਗ ਕਰਦੇ ਆ, ਪੜ੍ਹਾਈ ITI and diploma ਕੀਤਾ ਹੋਇਆ। ਇੱਕ ਭੈਣ Canada ਮੈਰਿਡ ਆ, PR ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਚੀਮਾ। 19/2/94 ਦਾ ਡੇਟ ਆਫ ਬਰਥ ਹੈ। ਕੰਮ 17 ਕਿੱਲੇ ਜ਼ਮੀਨ ਆ। ਕੁੜੀ Canada ਹੋਵੇ ਜਾਂ Canada ਜਾਣਾ ਹੋਵੇ, ਕੱਦ 5 ਫੁੱਟ 6 ਇੰਚ ਜਾਂ 7 ਇੰਚ ਹੋਵੇ, ਕਿਉਂਕਿ ਮੁੰਡੇ ਦਾ ਕੱਦ 6 ਫੁੱਟ ਹੈ। 78883 61556 ਮੁੰਡੇ ਦਾ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ।
ਅੱਜ ਦੇ 22 ਰਿਸ਼ਤੇ ਹੈ, ਵੀਡੀਓ ਨੂੰ ਨਾ ਛੱਡਿਓ। ਇੱਕ ਛੋਟੀ ਰਿਕੁਐਸਟ ਹੈ, ਕਈਆਂ ਦਾ ਰਿਸ਼ਤਾ ਹੋ ਜਾਂਦਾ ਹੈ, ਉਹ ਇਸ ਕਰਕੇ ਅਸੀਂ ਐਡ ਪਾਉਣ ਦੀ ਫੀਸ ਲੈਂਦੇ ਹਾਂ, ਬਟ ਉਹ ਦੱਸਦੇ ਹੀ ਨਹੀਂ ਕਿ ਸਾਡਾ ਰਿਸ਼ਤਾ ਹੋ ਗਿਆ। ਉਹਨਾਂ ਦੇ ਰਿਸ਼ਤੇਦਾਰਾਂ ਦਾ ਫੋਨ ਆਉਂਦਾ ਕਿ ਭਾਈ ਸਾਡੇ ਫਲਾਨੇ ਰਿਸ਼ਤੇਦਾਰ ਦਾ ਤੁਹਾਡੀ ਐਡ ਪਵਾਈ ਸੀਗੀ, ਉਹਨਾਂ ਦਾ ਰਿਸ਼ਤਾ ਹੋ ਗਿਆ, ਅਸੀਂ ਵੀ ਐਡ ਪਵਾਉਣੀ ਹੈ। ਮਤਲਬ ਰਿਸ਼ਤੇਦਾਰ ਦੱਸਦੇ ਆ ਵੀ ਸਾਡਾ ਰਿਸ਼ਤੇਦਾਰੀ 'ਚ ਰਿਸ਼ਤਾ ਹੋ ਗਿਆ ਤੁਹਾਡੀ ਐਡ ਦੇਖ ਕੇ, ਬਟ ਉਹ ਜਿਨ੍ਹਾਂ ਦਾ ਹੋਇਆ ਹੁੰਦਾ ਉਹ ਦੱਸਦੇ ਹੀ ਨਹੀਂ ਵੀ ਕਿਤੇ ਪੈਸੇ ਨਾ ਮੰਗ ਲੈਣ। ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਦੇ। ਹਾਂ, ਐਡ ਪਾਉਣ ਦਾ ਸਾਡੀ ਫੀਸ ਹੈ, ਉਹ ਅਸੀਂ ਲੈਂਦੇ ਹਾਂ ਆਪਦੀ ਇੱਛਾ ਨਾਲ। ਜਿਵੇਂ ਅੱਜ ਇੱਕ ਮਾਤਾ ਨੇ 500 ਰੁਪਈਆ ਭੇਜਿਆ, ਮਤਲਬ ਵਧਾਈਆਂ ਦੇ ਤੌਰ 'ਤੇ ਵੀ ਭਾਈ ਮੁੰਡਾ। ਬਾਕੀ ਇੱਕ ਖੁਸ਼ੀ ਰਿਸ਼ਤੇ ਹੋਣ ਦੀ ਵੀ ਹੋਈ ਆ ਮੈਨੂੰ, ਅਤੇ ਦੂਸਰੀ ਖੁਸ਼ੀ ਇਹ ਹੋਈ ਹੈ ਇੰਟਰਨੈਸ਼ਨਲ ਤੱਕ ਆਪਣਾ ਚੈਨਲ ਪਹੁੰਚ ਗਿਆ। ਅਮਰੀਕਾ ਕੁੜੀ ਸੀ, Canada ਮੁੰਡਾ ਸੀ, ਉੱਧਰ ਹੀ ਉੱਧਰ ਨਿਪਟ ਗਏ ਉਹ ਦੋਨੇ। ਅਤੇ ਚਲੋ ਰੱਬ ਦੀ ਕਿਰਪਾ ਨਾਲ ਬਾਹਰਲੀਆਂ ਕੰਟਰੀਆਂ ਤੱਕ ਆਪਣਾ ਚੈਨਲ ਦੇਖਦੇ ਆ। ਬਸ ਇੰਨਾ ਕੁ ਵੀ ਸਾਨੂੰ ਖੁਸ਼ੀ ਮਿਲ ਜਾਂਦੀ ਹੈ, ਸਕੂਨ ਮਿਲ ਜਾਂਦਾ ਵੀ ਸਾਡਾ ਜੋ ਕੰਮ ਕਰ ਰਹੇ ਹਾਂ ਉਹ ਬਕਾਇਦਾ ਤੌਰ 'ਤੇ ਵਧੀਆ ਹੋ ਰਿਹਾ। ਅਤੇ ਬਾਕੀ ਕਰੋ ਰਿਸ਼ਤੇ ਅਗਲੇ ਉਹ। ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਆ ਜੋ ਆ ਸਿਲੈਕਟ ਕਰ ਰਿਹਾ ਮੈਂ, WhatsApp ਲਿਖਿਆ ਹੋਇਆ ਹੈਗਾ, ਇਹ ਸਾਡਾ WhatsApp number ਹੈ। ਜਿਨ੍ਹਾਂ ਨੇ ਐਡ ਪਵਾਉਣੀ ਆ ਪੀਲੀ ਪੱਟੀ ਵਾਲੇ ਦੇ ਉੱਪਰ ਫੋਨ ਨਹੀਂ ਲਾਉਣਾ, ਸਿਰਫ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਪਾਉਣ ਦਾ ਪ੍ਰੋਸੈਸ ਪੂਰਾ A to Z ਸਾਰਾ ਕੁਛ ਵਿੱਚੇ, ਫੀਸ ਕਿੰਨੀ ਆ, ਸਭ ਕੁਛ ਲਿਖਿਆ ਹੋਊ ਉਹਦੇ ਉੱਪਰ। ਉਹ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿੱਤਾ ਜਾਏਗਾ ਹੇਠਾਂ ਪੀਲੀ ਪੱਟੀ ਵਾਲੇ 'ਤੇ, 9173060725 ਵਾਲੇ 'ਤੇ। ਠੀਕ ਹੈ ਜੀ। ਜੋ ਲਾਲ ਪੱਟੀ ਵਾਲਾ ਹੁੰਦਾ ਉਹ ਪਰਿਵਾਰ ਦਾ ਨੰਬਰ ਹੁੰਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1351, ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, Canada ਹੈ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 30 ਸਾਲ ਦੀ ਉਮਰ ਹੈ, 15 ਕਿੱਲੇ ਜ਼ਮੀਨ ਹੈ ਜੀ, 7.5 7 ਕਿੱਲੇ ਜ਼ਮੀਨ ਆਉਂਦੀ ਹੈ, ਪੜ੍ਹੀ ਲਿਖੀ ਘਰੇਲੂ ਕੁੜੀ ਚਾਹੀਦੀ ਹੈ ਇਹਨਾਂ ਨੂੰ, ਕੱਦ ਲੰਮਾ ਹੋਵੇ ਕਿਉਂਕਿ ਮੁੰਡੇ ਦਾ ਕੱਦ 6 ਫੁੱਟ 2 ਇੰਚ ਹੈ। 82840 52756 ਪਰਿਵਾਰ ਦਾ ਨੰਬਰ ਹੈ ਜੀ। ਅਤੇ ਬਾਕੀ ਅਗਲਾ ਰਿਸ਼ਤਾ ਨੋਟ ਕਰੋ, ਪ੍ਰੋਫਾਈਲ ਨੰਬਰ MB 1352, ਨਾਮ ਕੌਰ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਟਡ ਹੈ ਕੁੜੀ ਅਤੇ ਦੋ ਭੈਣਾਂ ਨੇ, ਮੈਰਿਡ ਨੇ, ਇੱਕ ਭਰਾ ਅਨਮੈਰਿਡ ਆ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 22/11/97 ਦਾ ਡੇਟ ਆਫ ਬਰਥ ਹੈ, Canada PR ਆ ਕੁੜੀ ਇਹ। ਹਾਂ, ਇੱਕ ਚੀਜ਼ ਇਹਦੇ ਵਿੱਚ ਹੋਰ ਹੈ, Canada PR ਆ ਪਰ India ਆ ਗਈ ਹੈ, ਵਾਪਸ ਨਹੀਂ ਜਾਣਾ ਕਿਉਂਕਿ ਪਿਤਾ ਕੋਲੇ ਕਾਫੀ ਜ਼ਮੀਨ ਹੈ, ਮੈਨੂੰ ਲੱਗਦਾ 35-40 ਕਹਿੰਦੇ ਸੀ, ਵੱਧ ਹੀ ਹੋਵੇ ਸ਼ਾਇਦ, ਮੇਰੇ ਧਿਆਨ 'ਚ ਨਹੀਂ। ਮਤਲਬ ਵਧੀਆ ਠੀਕ ਹੈ, ਖਾਨਦਾਨੀ ਘਰ ਹੈ। ਪਿਤਾ ਨੇ ਮੇਰੇ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਨੇ ਇਹ ਰਿਸਪੋਂਸੀਬਿਲਟੀ ਲੈਤੀ ਹੈ ਵੀ ਮੈਂ ਕੁੜੀ ਨੂੰ ਇੱਥੇ ਬਿਜ਼ਨਸ ਕਰਕੇ ਦੇਵਾਂਗਾ। ਹੈ Canada PR ਕੁੜੀ, ਬਟ ਵਾਪਸ ਨਹੀਂ ਜਾਣਾ ਉਹਨੇ, ਪੰਜਾਬ ਦੇ ਵਿੱਚ ਬਿਜ਼ਨਸ ਸੈੱਟ ਕਰਕੇ ਦੇਣਗੇ। ਸਭ ਤੋਂ ਪਹਿਲੀ ਡਿਮਾਂਡ ਹੈ ਕਿ ਮੁੰਡਾ ਨਸ਼ੇ ਤੋਂ ਰਹਿਤ ਹੋਵੇ, ਦੂਸਰੀ ਹੈ ਕਿ 35 ਕਿੱਲੇ ਜ਼ਮੀਨ ਹੋਵੇ, 35 ਕਿੱਲਿਆਂ ਵਾਲੇ ਹੀ ਇਹਨਾਂ ਨੂੰ ਜਾਂ ਉੱਪਰ ਮਾੜੇ ਮੋਟੇ ਘੱਟ ਵੱਧ, ਮੁੰਡਾ ਮਤਲਬ ਵਧੀਆ ਹੋਵੇ, ਐਜੂਕੇਟਡ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਅਤੇ ਇੱਥੇ ਕੁੜੀ ਹੈ Canada PR, ਮੈਂ ਵਾਰ-ਵਾਰ ਇਸ ਕਰਕੇ ਕਹਿ ਰਿਹਾ, ਪਰ ਰਹਿਣਾ ਉਹਨਾਂ ਨੇ ਇੱਧਰ ਹੀ ਹੈ, ਬਿਜ਼ਨਸ ਇੱਧਰ ਹੀ ਆਪਦਾ ਸੈੱਟ ਕਰਨਾ, ਕਾਸੇ ਦਾ ਵੀ ਕਰ ਲੈਣ, ਵਧੀਆ ਚੰਗਾ ਬਿਜ਼ਨਸ ਕਰਨਗੇ। ਅਤੇ 88375 95612 ਕੁੜੀ ਦੇ ਪਿਓ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1353, ਨਾਮ ਸਿੰਘ, ਪਤਾ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਤਿੰਨ ਨੇ, ਮੈਰਿਡ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਹੈ। ਇਹ ਮੁੰਡੇ ਦਾ ਵੀ 6 ਫੁੱਟ ਕੱਦ ਹੈ ਜੀ, ਕਾਸਟ ਜੱਟ ਸਿੱਖ, ਗੋਤ ਮੰਗਟ, 12/6/90 ਦਾ ਡੇਟ ਆਫ ਬਰਥ ਹੈ। 3 ਕਿੱਲੇ ਜ਼ਮੀਨ ਆ ਜੀ ਦੋਰਾਹਾ ਸ਼ਹਿਰ ਵਿੱਚ ਤੇ ਦੋ ਪਲਾਟ ਨੇ। ਜਿਹੜੀ ਜ਼ਮੀਨ ਹੈ ਉਹਦੀ ਜਿਹੜੀ ਰੇਟ ਹੈ ਉਹ ਕਰੋੜਾਂ ਦੇ ਵਿੱਚ ਹੈ, ਕਿਉਂਕਿ ਸ਼ਹਿਰ ਦੇ ਸਿਟੀ ਦੇ ਐਨ ਜਮਾਂ ਵਿੱਚ ਹੈ। ਤੇ ਪੜ੍ਹੀ ਲਿਖੀ ਘਰੇਲੂ ਕੁੜੀ ਚਾਹੀਦੀ ਹੈ, ਸੁੰਦਰ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। 9353370006 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਪ੍ਰੋਫਾਈਲ ਨੰਬਰ MB 1354, ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਆ, ਪੜ੍ਹਾਈ MSc ਕਾਮ ਤੇ science, big data management. ਭੈਣ ਕੋਈ ਨਹੀਂ, ਭਰਾ ਦੋ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 1990 ਦਾ ਡੇਟ ਆਫ ਬਰਥ, 6 ਕਿੱਲੇ ਜ਼ਮੀਨ ਆ ਜੀ ਤੇ ਆਇਰਲੈਂਡ PR ਆ ਮੁੰਡਾ। 6 ਕਿੱਲੇ ਟੋਟਲ ਹੈ, ਜਾਂ ਇਹਨਾਂ ਨਾਲ ਪਰਿਵਾਰ ਨਾਲ ਗੱਲ ਕਰ ਲਿਓ। ਤੇ ਆਇਰਲੈਂਡ ਮੁੰਡਾ PR ਹੈ, ਕੋਈ ਮੰਗ ਨਹੀਂ, 5 ਫੁੱਟ 4 ਇੰਚ ਜਿਹੜਾ ਕੱਦ ਹੋਵੇ ਕੁੜੀ ਦਾ, ਕਿਉਂਕਿ ਮੁੰਡਾ 6 ਫੁੱਟ ਦਾ ਹੈ। TT and ASR, TT ਦਾ ਮਤਲਬ ਤਰਨ ਤਾਰਨ ਤੇ Amritsar ਨੂੰ ਪਹਿਲ ਹੈ। 8289058511 ਪਰਿਵਾਰ ਨਾਲ ਡਾਇਰੈਕਟ ਗੱਲ ਕਰੋ। 10 ਰਿਸ਼ਤੇ ਹੋ ਗਏ ਜੀ, 12 ਰਿਸ਼ਤੇ ਹੋਰ ਬਾਕੀ ਹੈ, ਵੀਡੀਓ ਨਾ ਛੱਡਿਓ। ਪ੍ਰੋਫਾਈਲ ਨੰਬਰ MB 1355, ਨਾਮ ਸਿੰਘ, ਪਤਾ ਰਾਏਕੋਟ Ludhiana ਤੋਂ ਬਿਲੋਂਗ ਕਰਦੇ ਆ, ਬੀਟੈਕ ਕੀਤੀ ਹੋਈ ਹੈ, ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ India ਦੇ ਵਿੱਚ। ਭੈਣ ਇੱਕ ਮੈਰਿਡ ਆ, Canada PR ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਅਕਤੂਬਰ 1995 ਦਾ ਡੇਟ ਆਫ ਬਰਥ ਹੈ। Canada PR ਆ ਜੀ ਮੁੰਡਾ ਤੇ ਫੀਲਡ ਹੈ ਜਿਹੜੀ ਇਹਨਾਂ ਦੀ ਸਰਵਿਸ ਟੈਕਨੀਕਲ ਬਿਲ ਦੀ ਹੈ ਤੇ ਸੋਹਣੀ BSc nursing ਜਾਂ ਜਿਹੜੀ ਕੰਪਿਊਟਰ ਦੀ ਡਿਗਰੀ ਕੀਤੀ ਹੋਵੇ ਵਧੀਆ ਤੇ ਕੋਈ ਮੰਗ ਨਹੀਂ। 94784 44188 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਪ੍ਰੋਫਾਈਲ ਨੰਬਰ MB 1356, ਨਾਮ ਸਿੰਘ, ਪਤਾ Patiala ਤੋਂ ਬਿਲੋਂਗ ਕਰਦੇ ਆ, ਪੜ੍ਹਾਈ BSc agriculture ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਇਹ ਵੀ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, 14/9/96 ਦਾ date of birth, TR in Australia ਜੀ ਮੁੰਡਾ, ਟਰੱਕ ਡਰਾਈਵਰ ਤੇ ਐਜੂਕੇਟਡ, ਵਧੀਆ ਡਿਗਰੀ ਹੋਲਡਰ ਹੋਵੇ ਕੁੜੀ ਜਿਹੜੀ ਇਹਨਾਂ ਨੂੰ ਚਾਹੀਦੀ ਹੈਗੀ। ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ, 98786 600, 97799 38088, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਪ੍ਰੋਫਾਈਲ ਨੰਬਰ MB 1357, ਨਾਮ ਸਿੰਘ, ਪਤਾ ਕਰਨਾਲ ਹਰਿਆਣਾ ਤੋਂ ਬਿਲੋਂਗ ਕਰਦੇ ਆ ਜੀ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਇੱਕ ਭੈਣ ਮੈਰਿਡ ਹੈ, ਭਰਾ ਇੱਕ ਕੋਰੀਆ, ਉਹ ਵੀ ਮੈਰਿਡ ਹੈ, ਕੱਦ 6 ਫੁੱਟ ਹੈ ਜੀ, ਜੱਟ ਕਾਸਟ ਜੱਟ ਸਿੱਖ, ਗੋਤ ਕੰਗ, 14/9/96 ਦਾ ਡੇਟ ਆਫ ਬਰਥ ਹੈ। 3 ਕਿੱਲੇ ਜ਼ਮੀਨ ਹੈ, ਡੇਢ ਡੇਢ ਕਿੱਲਾ ਜ਼ਮੀਨ ਆਉਂਦੀ ਹੈ। 3 ਸਾਲ ਬਾਹਰ ਕੰਮ ਵੀ ਕੀਤਾ ਹੋਇਆ ਜੀ। ਨਾਰਮਲ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਤੇ ਬਾਕੀ ਇਹਨਾਂ ਨਾਲ ਪਰਿਵਾਰ ਨਾਲ ਡਾਇਰੈਕਟ ਗੱਲ ਕਰੋ। ਸਾਊ ਪਰਿਵਾਰ ਹੈ ਜੀ ਵਧੀਆ। 9353370006।
ਬਾਕੀ ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ 1358, ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਟਡ ਮੁੰਡਾ, ETT ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਛੀਂਬੇ ਹੈ ਜੀ, ਗੋਤ ਰਤਨ ਹੈ। ਛੀਂਬੇ ਕਾਸਟ ਦਾ ਮੁੰਡਾ ਸਾਨੂੰ ਕਈ ਵਾਰ ਵੀਰ ਪੁੱਛਦੇ ਹੁੰਦੇ ਆ ਕਿ ਛੀਂਬੇ ਕਾਸਟ ਦੇ ਵਿੱਚ ਕੁੜੀਆਂ ਸੀ ਇੱਕ, ਮੈਂ ਹੁਣ ਮਾਈਂਡ 'ਚ ਨਹੀਂ ਕਿੰਨਾ ਦਾ ਨੰਬਰ, ਕਿਉਂਕਿ ਕਾਫੀ ਫੋਨ ਆਉਂਦੇ ਆ। ਇਹ ਨੋਟ ਕਰ ਲਓ ਰਿਸ਼ਤਾ। 16/11/92, ਪ੍ਰਾਈਵੇਟ ਬੈਂਕ ਐਕਸੈਸ ਬੈਂਕ ਦੇ ਵਿੱਚ ਜੋਬ ਕਰਦਾ ਜੀ, 25,000 ਰੁਪਈਆ ਤਨਖਾਹ, ਨੋਰਮਲ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। 9464933810, 98883 50583 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ MB 1359, ਨਾਮ ਸਿੰਘ, ਪਤਾ ਜਗਰਾਉਂ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਮੈਡੀਕਲ ਦੇ ਵਿੱਚ BTech ਕੀਤੀ ਹੋਈ ਹੈ, ਸਿਵਲ ਇੰਜੀਨੀਅਰਿੰਗ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 25/7/95 ਦਾ ਡੇਟ ਆਫ ਬਰਥ ਹੈ ਜੀ, ਕੰਮ 7.5 ਕਿੱਲੇ ਆ ਜ਼ਮੀਨ ਅਤੇ Canada PR ਹੈ ਜੀ। ਪੜ੍ਹੀ ਲਿਖੀ 5 ਫੁੱਟ 6 ਇੰਚ ਦੀ ਕੁੜੀ ਚਾਹੀਦੀ ਆ, ਕੁੜੀ Canada ਹੋਵੇ, BSc nursing ਕੀਤੀ ਹੋਵੇ, ਨੇੜੇ ਦੇ ਹੀ ਫੋਨ ਕਰਨ, ਜਗਰਾਉਂ Ludhiana ਨੇੜੇ ਆ ਗਿਆ ਤੁਹਾਡਾ, Barnala ਜਗਰਾਉਂ ਆ ਗਿਆ, Ludhiana ਆ ਗਿਆ, ਬਾਕੀ ਦੇਖ ਲਿਓ ਨੇੜੇ ਨੇੜੇ ਲੁਧਿਆਣੇ ਵਾਲਿਓ। ਅਤੇ 98146 62868, 58 598, ਸੋਰੀ 98551 62769 ਇਹਨਾਂ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਪ੍ਰੋਫਾਈਲ ਨੰਬਰ MB 1360, ਨਾਮ ਸਿੰਘ, ਅੰਮ੍ਰਿਤਧਾਰੀ ਮੁੰਡਾ, ਪਤਾ Patiala ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਆ, ITI, ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ ਸਿੱਖ, ਗੋਤ ਬੇਦੀ ਹੈ ਜੀ, 1993 ਦਾ ਡੇਟ ਆਫ ਬਰਥ ਹੈ, 1 ਲੱਖ ਰੁਪਈਆ ਤਨਖਾਹ ਮੁੰਡੇ ਦੀ ਦੁਬਈ ਦੇ ਵਿੱਚ, ਅਤੇ ਪੜ੍ਹੀ ਲਿਖੀ ਦੁਬਈ ਦੇ ਵਿੱਚ ਮਤਲਬ India ਨੇ 1 ਲੱਖ ਤਨਖਾਹ ਹੈ। ਪੜ੍ਹੀ ਲਿਖੀ ਕੁੜੀ ਚਾਹੀਦੀ ਹੈ ਇਹਨਾਂ ਨੂੰ, 5 ਫੁੱਟ 5 ਇੰਚ ਤੋਂ ਘੱਟ ਦਾ ਜਿਹੜਾ ਘੱਟ ਨਾ ਹੋਵੇ, ਅਤੇ ਕੁੜੀ ਅੰਮ੍ਰਿਤਧਾਰੀ ਹੋਵੇ, ਕੋਈ ਮੰਗ ਨਹੀਂ, ਮੁੰਡਾ ਅੰਮ੍ਰਿਤਧਾਰੀ ਹੈ ਜੀ। ਅਤੇ ਗੁਰਸਿੱਖ ਪਰਿਵਾਰ ਇਹਨਾਂ ਨਾਲ 93166 96974 'ਤੇ ਗੱਲ ਕਰ ਸਕਦੇ ਨੇ। 15ਵਾਂ ਰਿਸ਼ਤਾ ਆ ਗਿਆ ਜੀ, 22 ਰਿਸ਼ਤੇ ਟੋਟਲ ਨੇ, 5-7 ਕੁ ਰਿਸ਼ਤੇ ਬਚ ਗਏ ਅਤੇ ਉਹ ਸਾਡੇ ਆਉਣਾ, ਸੁਣ ਕੇ ਜਾਇਓ। ਨਾਮ ਪੀ ਸਿੰਘ, ਪਤਾ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਆਟੋਮੋਬਾਈਲ ਦਾ ਡਿਪਲੋਮਾ ਕੀਤਾ ਹੋਇਆ ਜੀ 2 ਸਾਲ ਦਾ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਅਰੋੜਾ ਸਿੱਖ, ਗੋਤ ਅਰੋੜਾ ਜੀ, 2/11/96 ਡੇਟ ਆਫ ਬਰਥ ਹੈ ਜੀ, Canada ਮੁੰਡਾ Canada ਹੈ, PR ਦੀ ਫਾਈਲ ਲਗਾਈ ਹੋਈ ਹੈ ਜੀ, ਕੁੜੀ Canada PR ਹੋਵੇ, 8699922559 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਨ ਸਿੰਘ, ਪਤਾ Ludhiana, ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਜਿਹੜਾ 3 ਸਾਲ ਦਾ ਕੀਤਾ ਹੋਇਆ, ਇਲੈਕਟ੍ਰੋਨਿਕ ਇੰਜੀਨੀਅਰਿੰਗ ਡਿਗਰੀ ਹੈ ਜਿਹੜੀ 3 ਸਾਲ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, Canada PR ਆ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੁਰਸਿੱਖ ਪਰਿਵਾਰ ਹੈ ਜੀ, ਗੋਤ ਗਰੇਵਾਲ, 1/9/95 ਡੇਟ ਆਫ ਬਰਥ ਹੈ, 5 ਕਿੱਲੇ ਟੋਟਲ ਜ਼ਮੀਨ ਹੈ ਜੀ, ਪ੍ਰਾਈਵੇਟ ਜੋਬ ਆ ਜਿਹੜੀ PVR cinema ਦੇ ਵਿੱਚ, ਫਾਦਰ ਸਾਹਿਬ ਗੌਰਮੈਂਟ ਜੋਬ PAU ਦੇ ਵਿੱਚ, ਪੰਜਾਬ ਵਿੱਚ ਪੜ੍ਹੀ ਲਿਖੀ ਜਾਂ NRI ਕੁੜੀ ਦਾ ਰਿਸ਼ਤਾ ਚਾਹੀਦਾ ਹੈ। 9501033695, 87259 69527 ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰੋ।
17ਵਾਂ ਰਿਸ਼ਤਾ ਆ ਗਿਆ ਜੀ, 22 ਨੇ, 4 ਕੁ ਰਹਿ ਗਏ ਤੇ ਵੀਡੀਓ ਛੱਡ ਕੇ ਨਾ ਜਾਇਓ। ਰਿਕੁਐਸਟ ਹੈ, ਫੋਨ ਬਹੁਤ ਘੱਟ ਕਰੋ ਜੀ। ਪਿਛਲੇ ਐਤਵਾਰ 345 ਫੋਨ ਆਏ ਆ, ਤੁਸੀਂ ਆਪ ਹਿਸਾਬ ਲਾ ਲਿਓ ਕਿਸ ਤਰ੍ਹਾਂ ਬੰਦਾ ਉਹਨਾਂ ਨੂੰ ਫਾਈਂਡ ਆਊਟ ਕਰੂਗਾ, ਕਿਵੇਂ ਉਹਨੂੰ ਚੱਕੀ। ਜੇ ਮੈਂ ਕਿਸੇ ਨੂੰ ਚੱਕ ਕੇ ਹੈਲੋ ਵੀ ਬੋਲਾਂ ਮੇਰੇ ਤਾਂ ਵੀ 3 ਦਿਨ ਲੱਗ ਜਾਣਗੇ। ਅਤੇ ਬਾਕੀ ਦੂਸਰੀ ਗੱਲ ਰਹਿ ਗਈ, ਜਿਨ੍ਹਾਂ ਨੇ ਐਡ ਪਵਾਉਣੀ ਹੈ ਸਿਰਫ ਉਹੀ WhatsApp 'ਤੇ ਹੈਲੋ ਲਿਖ ਕੇ ਭੇਜੋ ਹੇਠਾਂ ਪੀਲੀ ਪੱਟੀ ਵਾਲੇ ਨੰਬਰ 'ਤੇ। ਐਡ ਦਾ ਪੂਰਾ ਪ੍ਰੋਸੈਸ ਪੰਜਾਬੀ 'ਚ ਲਿਖ ਕੇ ਪਾ ਦਿੱਤਾ ਜਾਏਗਾ। ਕੋਈ ਮੈਨੂੰ ਗੁੱਡ ਮਾਰਨਿੰਗ ਨਾ ਲਿਖੇ, ਕੋਈ ਮੈਨੂੰ ਗੁੱਡ ਨਾਈਟ ਨਾ ਲਿਖੇ, ਫਾਲਤੂ ਦਾ ਮੈਸੇਜ ਕੋਈ ਨਹੀਂ। 8200 ਨੰਬਰ ਮੇਰੇ ਮੋਬਾਇਲ ਦੇ ਵਿੱਚ ਫੀਡ ਹੈ। ਜੇ ਗੁੱਡ ਮਾਰਨਿੰਗ ਹੀ 5000 ਬੰਦੇ ਨੇ ਲਿਖਤੀ, ਮੈਂ ਤਾਂ ਉਹਨਾਂ ਦਾ ਜਵਾਬ ਦਿੰਦੇ ਹੀ ਮਰ ਜਾਊਂਗਾ। ਕੰਮ ਦੀ ਗੱਲ ਜਦੋਂ ਮਰਜ਼ੀ ਕਰੋ, ਫਰੀ ਹੋ ਕੇ ਤੁਹਾਡੇ ਜਵਾਬ ਜਿਹੜਾ ਦੇ ਦਿੱਤਾ ਜਾਏਗਾ। ਫੋਨ ਕਰਨ ਦਾ ਟਾਈਮ ਸ਼ਾਮ ਨੂੰ 7:30 ਤੋਂ 8:30 ਵਜੇ ਤੱਕ 1 ਘੰਟਾ ਹੈਗਾ, ਜੇ ਕਿਸੇ ਨੇ ਜ਼ਰੂਰੀ ਗੱਲ ਕਰਨੀ ਹੈ ਇੰਡੀਅਨ ਟਾਈਮ ਦੇ ਮੁਤਾਬਕ। ਫੇਰ ਰਿਕੁਐਸਟ ਹੈ ਜੀ, ਫੋਨ ਨਾ ਕਰੋ, ਮੈਸੇਜ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ Ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ITI ਦਾ ਡਿਪਲੋਮਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਹੈ, ਕੰਪਨੀ ਮੈਨੇਜਰ ਹੈ ਜੀ, ਕੱਦ 5 ਫੁੱਟ 9 ਇੰਚ, ਕਾਸਟ ਛੀਂਬੇ ਹੈ ਜੀ, ਗੋਤ ਬੇਦੀ, 15/4/91 ਦਾ ਡੇਟ ਆਫ ਬਰਥ ਹੈ ਜੀ, ਬਿਲਡਿੰਗ ਲਾਈਨ ਦੇ ਵਿੱਚ ਇੰਜੀਨੀਅਰਿੰਗ ਹੈ ਅਤੇ ਈਸਟ ਅਫਰੀਕਾ ਦੇ ਵਿੱਚ ਕੀਨੀਆ, ਨਾਇਰੋਬੀ। ਨਾਇਰੋਬੀ ਤਾਂ ਉਹ ਯਾਦ ਆ ਗਿਆ ਆਪਣਾ, ਨਹੀਂ ਆਹ ਸੀਰੀਜ਼ ਨਹੀਂ ਆਉਂਦੀ ਹੁੰਦੀ ਹਾਲੀਵੁੱਡ ਵਾਲੀ, ਉਹਦੇ 'ਚ ਨਾਇਰੋਬੀ। ਅਤੇ ਬਾਕੀ ਪਾਰਟ ਟਾਈਮ ਫੋਟੋਗ੍ਰਾਫੀ ਕਰਦਾ ਮੁੰਡਾ, ਪੜ੍ਹੀ ਲਿਖੀ ਸੁੰਦਰ ਕੁੜੀ 5 ਫੁੱਟ 6 ਇੰਚ ਜਾਂ 7 ਇੰਚ ਦੀ ਚਾਹੀਦੀ ਹੈ, ਕਿਉਂਕਿ 9 ਇੰਚ ਆ ਮੁੰਡੇ ਦਾ ਕੱਦ ਆ, 5 9। ਕੁੜੀ ਦਾ ਰਿਸ਼ਤਾ ਜਿਹੜਾ ਚਾਹੀਦਾ ਇਹਨਾਂ ਨੂੰ 90416 92738। ਅਤੇ ਇਹ ਦੂਸਰਾ ਨੰਬਰ ਹੈ ਜੀ +2 547, ਮੰਨ ਕੇ ਚਲੋ ਉੱਧਰਲੇ ਕੰਮ ਨੰਬਰ ਹੋਵੇ, ਕੋਡ ਲਾ ਲਿਆ ਕਰੋ ਮੂਹਰੇ ਪਲੱਸ ਵਾਲਾ, +2547518888110, ਕਿਉਂਕਿ ਆਪਾਂ ਵੀ ਅੰਗਰੇਜ਼ੀ 'ਚ ਬੋਲ ਦਈਏ ਥੋੜ੍ਹਾ ਜਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹਨਾਂ ਨਾਲ ਗੱਲ ਕਰ ਲਓ ਜਿਹੜਾ ਰਿਸ਼ਤਾ ਪਸੰਦ ਆਉਂਦਾ ਮੁੰਡਾ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਨੇ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਸਿੱਧੂ, 27/11/87 ਦਾ ਡੇਟ ਆਫ ਬਰਥ ਹੈ, Germany PR ਹੈ ਜੀ ਮੁੰਡਾ ਅਤੇ ਆਲ ਫੈਮਿਲੀ Germany ਦੇ ਵਿੱਚ ਹੈ, ਪ੍ਰੋਪਰਟੀ ਹੈ ਜਿਹੜੀ India ਦੇ ਵਿੱਚ ਹੈ ਅਤੇ ਘਰ ਆ ਵਧੀਆ ਅਤੇ Germany ਦੇ ਵਿੱਚ ਵੀ ਆਪਣਾ ਘਰ ਹੈ ਇਹਨਾਂ ਦਾ। ਅਤੇ 5 ਫੁੱਟ 5 ਤੋਂ ਜਿਹੜਾ ਘੱਟ ਨਾ ਹੋਵੇ ਕੁੜੀ, ਕਿਉਂਕਿ 6 ਫੁੱਟ ਮੁੰਡੇ ਦਾ ਕਹਿਣਾ। BSc nursing ਕੀਤੀ ਹੋਵੇ ਜਾਂ MA BEd ਕੀਤੀ ਹੋਵੇ। marriage bureau ਆ ਜਿਹੜੇ, ਮਾਫ ਕਰਨ marriage bureau ਵਾਲੇ ਭਾਈ, ਇਹਨਾਂ ਨੂੰ ਫੋਨ ਨਾ ਲਾਇਓ। marriage bureau ਵਾਲਿਆਂ ਨੂੰ ਇੱਕ ਨਸੀਹਤ ਹੋਰ ਆ ਵੀਰੇ, ਤੁਸੀਂ ਫੋਨ ਲਗਾਉਣੇ ਤਾਂ ਅਗਲੇ ਨੂੰ ਦੱਸੋ ਕਿ ਅਸੀਂ marriage bureau ਵਾਲਿਆਂ 'ਤੇ ਜਿਹੜੇ ਸਾਹਮਣੇ ਐਡ ਪਵਾ ਰਹੇ ਆ ਜਿੰਨੇ ਜਾਂ ਸੁਣ ਰਹੇ ਆ, ਜੇ ਉਹ ਫੋਨ ਉਹਨਾਂ ਨੂੰ ਆਉਂਦਾ ਤਾਂ ਉਹ ਵੀ ਪੁੱਛਣ ਕਿ ਭਾਈ marriage bureau ਵਾਲੇ ਤਾਂ ਨਹੀਂ ਤੁਸੀਂ, ਕਿਉਂਕਿ ਮੈਨੂੰ ਕੋਈ ਦਿੱਕਤ ਨਹੀਂ ਕੋਈ ਕਿਸੇ ਨੂੰ ਫੋਨ ਲਾਵੇ, ਕਿਉਂਕਿ ਅਗਲੇ ਦਾ ਜਦੋਂ ਫੈਮਿਲੀ ਦਾ ਨੰਬਰ ਹੀ ਉੱਤੇ ਦੇ ਤਾ, ਲਗਾਓ, ਕੋਈ ਦਿੱਕਤ ਨਹੀਂ, ਪਰ ਹਾਂ ਕਲੀਅਰ ਕਰੋ। ਮੋਗਾ ਅਤੇ Ludhiana ਦੇ ਨੇੜਲੇ ਹੀ ਫੋਨ ਕਰਨ ਇਹਨਾਂ ਨੂੰ। ਇਹਨਾਂ ਦਾ ਵੀ ਨੰਬਰ ਆ ਜਿਹੜਾ ਬਾਹਰਲਾ ਹੈਗਾ, WhatsApp number ਹੈ +49 1524 1521 41 79 800 588।
ਸੌਰੀ, ਨੰਬਰ ਉਲਟ ਉਲਟ ਹੋ ਗਿਆ, +49 1521 41 79 588 WhatsApp number ਹੈ ਜੀ, ਬਾਹਰਲੀ ਕੰਟਰੀ ਦਾ, Germany ਦਾ ਹੀ ਹੋਊਗਾ ਇਹ। ਅਤੇ ਬਾਕੀ 19ਵਾਂ ਅਤੇ 20ਵਾਂ ਰਿਸ਼ਤਾ ਆ ਗਿਆ, ਦੋ ਰਿਸ਼ਤੇ ਬਾਕੀ ਨੇ, 20ਵਾਂ ਲਾ ਕੇ ਵਿੱਚ ਤਿੰਨ। ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਦੀ ਸਾਡੀ ਐਡ ਦੇਖ ਕੇ ਸ਼ਾਦੀ ਹੋ ਜਾਂਦੀ ਹੈ ਉਹ ਸਾਨੂੰ ਦੱਸ ਦਿਆ ਕਰੋ ਜੀ, ਕਿਉਂਕਿ ਅਸੀਂ ਕੋਈ ਪੈਸਾ ਨਹੀਂ ਮੰਗਣਾ ਤੁਹਾਡੇ ਤੋਂ। ਸਾਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਜਿਹੜਾ ਪ੍ਰੋਗਰਾਮ ਕਰਦੇ ਹਾਂ, ਤੁਹਾਡੇ ਰਿਸ਼ਤੇਦਾਰ ਸਾਡੇ ਤੋਂ ਐਡ ਪਵਾਉਣ ਵੇਲੇ ਦੱਸਦੇ ਆ ਕਿ ਭਾਈ ਸਾਡੇ ਰਿਸ਼ਤੇਦਾਰੀ ਦੇ ਵਿੱਚ ਤੁਹਾਡੀ ਐਡ ਕਰਕੇ ਰਿਸ਼ਤਾ ਹੋ ਗਿਆ। ਸਾਡੀ ਵੀ ਨਾ ਹੀ ਅਸੀਂ ਤੁਹਾਡਾ ਮੁੰਡਾ ਖੋਹ ਕੇ ਲੈ ਕੇ ਜਾਈਏ, ਨਾ ਹੀ ਤੁਹਾਡੀ ਅਸੀਂ ਬਹੂ ਖੋਹ ਕੇ ਲੈ ਕੇ ਜਾਈਏ। ਸਾਡੀ ਐਡ ਦਾ ਜਿਹੜਾ ਹੈਗਾ ਸਾਨੂੰ ਖੁਸ਼ੀ ਮਿਲਦੀ ਹੈ ਕਿ ਰਿਸ਼ਤਾ ਹੋ ਗਿਆ। ਇਹ ਰਿਕੁਐਸਟ ਹੈ, ਹੋਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹਾਂ, ਕੱਲ੍ਹ ਇੱਕ ਮਾਤਾ ਨੇ ਜਿਹੜੇ ਬਾਹਰ ਰਿਸ਼ਤਾ ਹੋਇਆ 500 ਰੁਪਈਆ ਵਧਾਈਆਂ ਦਾ ਪਾਇਆ ਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਅਤੇ ਅਗਲਾ ਜਿਹੜਾ ਤਿੰਨ ਰਿਸ਼ਤੇ ਰਹਿ ਗਏ ਉਹ ਨੋਟ ਕਰੋ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਤੋਂ ਬਿਲੋਂਗ ਕਰਦੇ ਆ, ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ। ਪੜ੍ਹਾਈ MA English ਵਿੱਚ ਕੀਤੀ ਹੋਈ ਹੈ, BEd ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਗੌਰਮੈਂਟ ਸਰਵਿਸ ਕਰਦਾ, ਕੱਦ 5 ਫੁੱਟ 7 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਭੰਗਾਨੀਆ, ਡੇਟ ਆਫ ਬਰਥ 28/6/92 ਅਤੇ ਇੰਗਲਿਸ਼ ਮਾਸਟਰ ਹੈ ਜੀ ਮੁੰਡਾ, 3704, 3704 ਕੋਈ ਟੀਚਰ ਦਾ ਕੋਡ ਹੁੰਦਾ ਹੋਊਗਾ। ਅਤੇ ਵਧੀਆ ਮਤਲਬ ਗ੍ਰੈਜੂਏਟਡ ਆ ਫੈਮਿਲੀ ਅਤੇ ਟੀਚਰ ਹੈ ਇੰਗਲਿਸ਼ ਦਾ, ਸਰਕਾਰੀ ਜੋਬ ਹੈ ਟੀਚਰ ਆ, ਸੋਰੀ, ਸਰਕਾਰੀ ਜੋਬ ਕਰਦੀ ਹੋਵੇ ਕੁੜੀ ਟੀਚਰ ਦੀ ਜਾਂ ਵੈਲ ਐਜੂਕੇਟਡ ਹੋਵੇ, BEd math ਦੇ ਵਿੱਚ ਜਾਂ ਸਾਇੰਸ ਦੇ ਵਿੱਚ ਕੀਤੀ ਹੋਵੇ। 99155 50295 ਜਿਹੜਾ ਡਾਇਰੈਕਟ ਤੁਸੀਂ ਇਹਨਾਂ ਦੇ ਉੱਤੇ ਕਾਲ ਕਰ ਸਕਦੇ ਹੋ, ਪਰਿਵਾਰ ਦਾ ਨੰਬਰ ਹੈ। ਅਤੇ ਬਾਕੀ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਹਾਲੀ ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਦੇ ਨਾਲ ਡਿਪਲੋਮਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਸਿਟੀਜ਼ਨ ਆਸਟ੍ਰੇਲੀਆ, ਕੱਦ 5 ਫੁੱਟ 11 ਇੰਚ, ਕਾਸਟ ਸਿੱਖ, ਗੋਤ ਸਿੱਧੂ, 7/2/90 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਆਪਣਾ ਬਿਜ਼ਨਸ ਟੈਟੂ ਸਟੂਡੀਓ ਦਾ ਕਰਦਾ, ਫਾਦਰ ਸਾਹਿਬ ਗੌਰਮੈਂਟ ਸਰਵਿਸ ਰਿਟਾਇਰਡ ਨੇ। ਮੁੰਡਾ ਡਿਵੋਰਸਡ ਹੈ ਜੀ, ਬੱਚਾ ਕੋਈ ਨਹੀਂ, ਪੜ੍ਹੀ ਲਿਖੀ ਕੁੜੀ Canada ਅਤੇ ਆਸਟ੍ਰੇਲੀਆ ਦੇ ਵਿੱਚੋਂ ਬਿਨਾਂ ਬੱਚੇ ਤੋਂ ਡਿਵੋਰਸਡ ਹੋਵੇ। ਇਹਨਾਂ ਨਾਲ ਤੁਸੀਂ ਫੈਮਿਲੀ ਨਾਲ ਗੱਲ ਕਰ ਸਕਦੇ ਹੋ, 9646003522। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ BAthinda ਤੋਂ ਬਿਲੋਂਗ ਕਰਦੇ ਆ, ਪੜ੍ਹਾਈ +2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, 1995 ਦਾ ਡੇਟ ਆਫ ਬਰਥ, 5 ਕਿੱਲੇ ਟੋਟਲ ਹੈ ਜੀ, ਢਾਈ ਢਾਈ ਆਉਂਦੇ ਆ, ਟਰਾਂਸਪੋਰਟਿੰਗ ਲਾਈਨ ਦਾ ਕੰਮ ਹੈ। ਗੁਰਸਿੱਖ ਪਰਿਵਾਰ ਦੀ ਕੁੜੀ Canada ਜਾਂ ਆਸਟ੍ਰੇਲੀਆ PR ਹੋਵੇ ਜਾਂ ਉੱਥੇ ਗਈ ਵੀ ਹੋਵੇ, 75890 62553 ਦੇ ਉੱਤੇ ਕਾਲ 'ਤੇ WhatsApp ਕਰ ਸਕਦੇ ਹੋ। ਅਤੇ ਬਾਕੀ ਅੱਜ ਦੇ ਪੂਰੇ ਰਿਸ਼ਤੇ ਹੋਏ, ਵੀਡੀਓ ਨਾ ਛੱਡ ਕੇ ਜਾਇਓ, 1 ਮਿੰਟ ਦੇ ਵਿੱਚ ਸਾਰੀ ਕਹਾਣੀ ਕੰਪਲੀਟ ਕਰ ਦਿੰਦੇ ਹਾਂ ਜਿਨ੍ਹਾਂ ਦਾ ਰਿਸ਼ਤਾ ਹੋ ਜਾਂਦਾ। ਮੈਂ ਇਹ ਵਾਰ-ਵਾਰ ਤਾਂ ਕਹਿ ਰਿਹਾ ਕਿ ਮੈਨੂੰ ਕੱਲ੍ਹ ਕੱਲ੍ਹ 4 ਬੰਦਿਆਂ ਦੇ ਫੋਨ ਆ ਗਏ, ਭਾਈ ਸਾਡੇ ਰਿਸ਼ਤੇਦਾਰੀ ਤੁਹਾਡੀ ਐਡ ਦੇਖ ਕੇ ਫੋਨ ਰਿਸ਼ਤਾ ਹੋਇਆ। ਮੈਨੂੰ ਉਹ ਚੀਜ਼ ਦੀ ਨਾ ਅੰਦਰੋਂ ਹੁਣ ਅੱਚ ਵੀ ਲੱਗੀ ਪਈ ਯਾਰ ਵੀ ਹੋ ਵੀ ਜਾਂਦਾ, ਅਗਲਾ ਦੱਸਦਾ ਵੀ ਨਹੀਂ। ਦੱਸ ਦਿਆ ਕਰੋ, ਪੈਸੇ ਨਹੀਂ ਮੰਗਦੇ, ਪੈਸੇ ਨਹੀਂ ਮੰਗਦੇ, ਪੈਸੇ ਅਸੀਂ ਨਹੀਂ ਲੈਂਦੇ, ਵਿਚੋਲਿਆਂ ਵਾਲਾ ਕੰਮ ਨਹੀਂ ਹੈਗਾ ਆਪਣਾ। ਹਾਂ, ਜਿੱਦੇ ਵਿਚੋਲੇ ਬਣੇ ਉੱਦੇ ਦੱਸਾਂਗੇ ਭਾਈ ਹਾਂ ਹੁਣ ਚਾਹੀਦੇ ਆ ਸਾਨੂੰ। ਅਤੇ ਹਾਂ, ਵਧਾਈਆਂ ਦੇ ਤੌਰ 'ਤੇ ਆਪਦਾ ਜੋ ਮਰਜ਼ੀ ਕਰੋ। ਅਤੇ ਕੱਲ੍ਹ ਵਾਲੀ ਮਾਤਾ ਲਈ thank you, 500 ਰੁਪਈਆ ਪਾਇਆ ਉਹਨਾਂ ਨੇ ਵਧਾਈਆਂ ਦਾ ਭਾਈ, ਅਤੇ ਉਹਨਾਂ ਦਾ ਸਾਕ ਹੋ ਗਿਆ। ਅਤੇ ਹੋ ਤਾਂ ਹੋਰ ਵੀ ਗਿਆ ਵੈਸੇ, ਦੱਸਦਾ ਨਹੀਂ ਅਗਲਾ ਜਿਹੜੀ ਗੱਲ ਹੈ। ਅਤੇ ਬਾਕੀ ਜਿਹੜੇ ਸਾਨੂੰ ਵੈਸੇ ਦੱਸ ਦਿੰਦੇ ਆ ਭਾਈ ਰਿਸ਼ਤਾ ਹੋ ਗਿਆ, ਵਧਾਈਆਂ ਨਹੀਂ ਭੇਜੀਆਂ, thank you ਵੀਰੇ, ਤੁਹਾਡਾ ਬਹੁਤ ਬਹੁਤ, ਰੱਬ ਪਰਮਾਤਮਾ ਕਰੇ ਵਧੀਆ ਜ਼ਿੰਦਗੀ ਜੀਓ। ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਵਾਲੇ ਨੰਬਰ ਦਾ ਸਾਡਾ ਹੈ 91730 60725, ਇਹਦੇ ਉੱਪਰ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਪਾਉਣ ਦਾ ਪੂਰਾ ਜਿੰਨਾ ਵੀ ਸਾਡਾ ਸੈਟਅਪ ਆ, ਕਿੰਨੀ ਫੀਸ ਆ, ਕੀ ਸਾਨੂੰ ਬਾਇਓਡਾਟਾ ਚਾਹੀਦਾ, A to Z ਤੁਹਾਨੂੰ WhatsApp ਦੇ ਉੱਪਰ ਲਿਖ ਕੇ ਪਾ ਦਿੱਤਾ ਜਾਏਗਾ। ਪੰਜਾਬੀ ਦੇ ਵਿੱਚ ਹੈਲੋ ਲਿਖ ਕੇ ਸਾਨੂੰ ਭੇਜੋ, ਫੋਨ ਨਾ ਕਰਿਓ ਕਿਉਂਕਿ 200-200 ਫੋਨ ਰੋਜ਼ ਦਾ ਆਉਂਦਾ, ਚੱਕਿਆ ਨਾ ਬਹੁਤ ਮੁਸ਼ਕਲ ਹੈ। ਅਤੇ ਅੱਜ ਦਾ ਜਿਹੜੇ ਰਿਸ਼ਤੇ ਇਹ ਸੀਗੇ 22, ਅਤੇ ਜਿਨ੍ਹਾਂ ਦੇ ਵੀ ਤੁਹਾਨੂੰ ਰਿਸ਼ਤੇ ਇਹ ਸੈੱਟ ਲੱਗੇ ਉਹਨਾਂ ਨਾਲ ਹੁਣ ਗੱਲ ਕਰ ਲਓ। ਅਤੇ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਆਪਾਂ ਸਮਾਪਤ ਕਰਦੇ ਹਾਂ। Thank you, ਧੰਨਵਾਦ ਜੀ।